ਨਹੀਂ ਲੱਗਦਾ।
ਉਹ ਚਾਰਜਰ ਹੀ ਨਵਾਂ ਦੇ ਦੂੰ
ਇਹਨੂੰ ਇਹਨੂੰ ਆਹਾ ਦੇ ਦਈਏ
ਆਈਫੋਨ ਦਾ ਲੈਣਾ
ਇਹ ਮੈਂ
ਇਹਨੂੰ ਬਈ ਉਹ ਦੇ ਦਈਏ ਡਾਕਟਰ ਦੂਜਾ ਇਹਦਾ ਆਹ ਨਹੀਂ ਹੁੰਦਾ ਲੋਟ ਆਉਂਦਾ
ਚਾਰਜਰ ਅੱਛਾ ਅੱਛਾ ਉਹ ਹੈਗਾ ਮੇਰੇ ਕੋਲ ਗੱਡੀ 'ਚ ਪਿਆ ਹੈ ਦਿਖਾਇਓ
ਚਾਰਜਰ ਦਾ
ਓਏ ਇਹਨੂੰ ਆਹ ਲਿਆ ਕੇ ਦੇ ਬਾਈ ਆਹ ਆਹ, ਓਏ ਬੜੀ ਦਿੰਨੇ ਆ।
ਹੈਗਾ ਲਿਆ ਕੇ ਦੇਵਾਂ ਹਾਂ ਮੈਂ ਲਿਆ ਕੇ ਦੇਵਾਂ ਉਹ ਸੌਰੀ ਆਪਣਾ ਵੇਟ ਕਰ ਲਓ।
5 ਮਿੰਟ ਲਿਆ ਕੇ ਲਿਆਉਂਦੇ ਆ
ਅੰਗਰੇਜ਼ੀ ਸਮਝ ਨਹੀਂ ਲਾਉਂਦੀ ਇਸ ਕਰਕੇ ਮੇਰੇ ਪ੍ਰੋਬਲਮ ਪੈ ਗਈ। ਕਹਿੰਦਾ
ਕਹਿੰਦਾ ਉਹ ਯਾਰ ਮੈਂ ਚੀਜ਼ ਮੰਗਣ ਆਉਂਦਾ ਉਧਰੋਂ ਪਹਿਲਾਂ ਆਇਆ ਮੈਂ ਚਾਹ ਦੀ ਵੀਡੀਓ ਬਣਾਉਣ ਲੱਗ ਗਿਆ। ਸਾਨੂੰ ਯਾਰ ਉਹ ਵੀ ਵਧੀਆ ਲੱਗੀ ਜਾਂਦਾ ਸਾਡੇ ਘਰੇ ਆਇਆ ਇਹਨੂੰ ਡਾਕਟਰ ਦੇ ਰਹੇ ਹਾਂ ਅਸਲ
ਹਾਂ ਅਡਾਪਟਰ ਦੇ ਰਹੇ ਆ ਪਰ ਹਾਂ
ਆਪਣੇ ਵਾਲੀ ਅੰਗਰੇਜ਼ੀ ਸਮਝਾਓ।
ਅਸਲ ਚ ਤੈਨੂੰ ਆਫਟਰ ਆਲ ਭਾਣੇ ਦੇ ਹੱਥ ਡਾਕਟਰ ਦਾ ਮਸਲਾ ਹੈ, ਲੈ ਕੇ ਆ ਰਹੇ
ਹਾਂ ਗੱਲ ਭਾਈ ਗੱਲ ਆਫਟਰ ਅੱਛਾ ਇੱਕ ਗੱਲ ਜ਼ਰੂਰ ਆ ਉਹ ਕਹਿੰਦਾ ਹੁੰਦਾ ਸੀ ਨਾ ਕਹਿੰਦਾ ਬੰਬੇ ਬੰਬੇ ਵਾਲ ਗਏ ਮੂਸੇ ਪਿੰਡ। ਇਹਦਾ ਅਮਰੀਕਾ ਕੈਨੇਡਾ ਵਾਲੇ ਆ ਬੈਠੇ ਆ ਮਗਰ ਆ ਲਿਆਓ ਗੱਲ I am comedian Punjabi
ਅਮਰੀਕਾ ਵਾਲੇ ਆਉਂਦੇ ਉਹ ਡਾਕਟਰ ਲਿਆ ਦੇ ਇੱਕ ਸੋਹਣਾ ਬਾਜੂ ਇਹ ਸਿੱਧੂ ਫਰੈਂਡ
ਸਿੱਧੂ ਯਾ
ਦੂਜੀ ਨਾ ਮਾਰਨ ਲੱਗੀ ਜਿਹੜੀ ਉਹ ਮਾਰਦਾ ਉਹਨੇ ਵੀਡੀਓ।
ਮਾਦਾ ਹੋਇਆ
ਗਾਂ ਅੰਗਰੇਜ਼ੀ ਮੁੱਕ ਜਾਂਦੀ ਹੁਣ ਕੀ ਕਰਾਂ ਹਾਂ ਚੱਲ ਆ ਇਸ ਦਾ
ਇਹ ਦਾ ਚੱਲ ਮੈਨੂੰ ਵੀ ਉਨੀ ਹੁੰਦੀ ਆ ਸ਼ੁਰੂ ਕਰ ਮਾੜਾ ਜਿਹਾ।
ਬੋਲ ਹੈਲੋ
ਅਜੇ ਤੂੰ ਕਹਿ ਮਾੜਾ ਜਿਹਾ ਅੰਗਰੇਜ਼ੀ ਚ ਕੁਛ
ਹੀ is a Punjabi comedian
ਕੀ ਕਹਿਣਾ ਕਹਿਣਾ ਕੀ ਆ ਮਾੜਾ ਜਿਹਾ
ਇਹਦਾ Sidhu friend I proud on you ਔਰ ਮਾਈ ਬੜੀ
Yeah.
ਬਣਾ ਬਣਾ ਵਧੀਆ ਸਿਰਫ ਬਣਾ
ਹੂੰ ਹੂੰ
ਬੋਲੂਗਾ ਉਹ ਜਾਣ ਕੇ ਤਾਂ ਬਲੌਗੀ ਕਰੇ ਪਏ ਆ।
ਤੇ ਅਹ, ਅਹ, ਪ੍ਰਭਾ ਦਾ ਮੂਹਰੇ ਦੁਬਾਰਾ ਕਰਦੇ ਵੀ ਥੋੜਾ ਗਾਣਾ ਹਿੱਟ ਰਹੇ ਮਤਲਬ your Song is the ਅੱਗੇ ਅੱਗੇ ਦੱਸ ਯਾ ਯਾ ਮਤਲਬ ਪੰਜਾਬੀ ਵੀ ਸੁਣ ਗਏ ਅਸੀਂ ਤੁਹਾਡਾ ਗਾਣਾ ਇਹ ਅਰਦਾਸ ਕਰ
We bless your song got hit. We will translate that.
welcome sir thank you
Oh, thank you.
ਅਰੇ ਖਿੱਚੇ ਤਾਂ ਪਲੀਜ਼ ਮੈਂ ਕਰਦਾ
ਹਾਂ
ਸਹੀ ਗੱਲ ਹੈ
ਆ ਫੜ ਕੇ ਰੱਖਿਆ ਦੇ ਹੱਥ ਚੱਕ ਗਿਆ
ਬਸ ਠੀਕ ਹੈ ਸੋ ਸਾਡਾ ਕੱਲਾ ਕੱਲਾ ਲਫ਼ਜ਼ ਜਿਹੜਾ ਉਹਨੇ ਮੂੰਹ ਚੋਂ ਕਿਹਾ ਤੇ ਉਹ ਸੱਚ ਹੀ ਹੋਇਆ। ਕਹਿੰਦਾ ਗੋਰੇ ਕਾਲੇ ਹਾਲੀਵੁੱਡ ਵਾਲੇ ਮੇਰੇ ਨਿਗਾਹ ਰੱਖਣ ਅਮ- ਅਮਰੀਕਾ ਤੋਂ।
ਮੇਰੇ ਤੇ ਅਮਰੀਕਾ ਤੋਂ।
ਸੋ ਦੇਖ ਲਓ ਐਡੇ ਐਡੇ ਸਿੰਗਰ ਆ ਜਿਹੜੇ ਮੂਸੇ ਪਿੰਡ ਤੋਂ ਹਾਂ
No, no, not Americano.
ਜਾਂ
UK, London.
UK UK
ਯੂਕੇ ਲੰਡਨ ਤੋਂ ਆਇਆ ਇਹ
London, London.
London UK London yeah
See, I understand that. London.
ਇਹ ਉਹ ਕਹਿੰਦਾ ਮੈਂ ਸਮਝ ਗਿਆ ਤੇਰੀ ਪੰਜਾਬੀ ਨੂੰ ਪਤਾ ਲੱਗਦੀ ਆ।
yeah ਦੇਖ ਲੈ ਕਮਾਲ ਦੀ ਗੱਲ ਹੈ ਦੇਖ ਲਓ ਵੀ ਕਿੱਡੀ ਗੱਲ ਹੈ।
ਅਮਰੀਕਾ ਤੋਂ
ਦੇਖ ਲੈ ਬਾਬੂ ਕਿੱਡਾ ਟੈਲੈਂਟ ਆ ਮੇਰੇ ਕੋਲ।
ਹੂੰ
Is a good singer Sidhu Moosewala yeah.
Yes, yes. Very good guy.
And yeah.
Very humble brother.
Yeah.
Very clean-hearted guy.
Yeah, and uh, welcome to uh, Punjab and uh, Musa Pind.
Yes, sir.
Uh, as a uh, ਮੁੱਕ ਗਈ
Thank you. Thank, thank you for welcoming us.
Thank you brother ਅੰਗਰੇਜ਼ੀ ਮੁੱਕ ਗਈ
ਮੁੱਕ ਗਈ ਮੁੱਕ ਗਈ ਅੰਗਰੇਜ਼ੀ ਮੁੱਕ ਗਈ
Yeah.
ਇੰਨੇ ਲਾਣੇ ਚੱਲਦੀ ਹੋਈ
Uh, thank you very much.
ਜੇ ਕੱਲਾ ਹੱਥ ਹੀ ਹਿੱਲਦਾ ਉਹ
thank you
ਉਹ ਗੇਰ ਨਹੀਂ ਰਲ ਜਾਂਦਾ ਹੁੰਦਾ ਗੇਰ ਰਲ ਜਾਂਦਾ ਚੱਲੀ ਜਾਂਦਾ
ਮੇਰੇ ਇੰਨੀ ਅੰਗਰੇਜ਼ੀ ਫੇਰ ਥਾ ਮੁੜ ਕੇ ਆਈ
Thank you. Thank you.
ਹਾਂ thank you thank you bro
thank you ਬੜੀ ਠੀਕ ਹੈ ਭਾਈ।
ਉਹਨੂੰ ਕਹਿ ਆਪਣੀ ਨੂੰ।
ਜਾਂ ਖਰਬੱਟੇ ਨੂੰ ਕਹਿੰਦਾ ਖਰਬੱਟਾ ਸਮਝਾ
ਉਹ ਗੱਡੀ ਖੜੀ ਆ ਜਾਂਦਰ ਮਿਰਚਾਂ ਵੀਰੇ ਗੱਡੀ ਖੜੀ ਆ ਆਨੇ ਹਾਂ ਆ ਗੱਡੀ ਤੇਰੇ ਵਾਲੀ ਆ ਹਾਂ ਹਾਂ ਕਰੀ ਬਾਈ ਸਾਈਡ ਤੇ।
ਉਧਰ ਕੱਢਣੀ ਹੈ ਗੱਡੀ?
ਹਾਂ ਹਾਂ ਗੱਡੀਆਂ ਕੱਢਣੀਆਂ।
ਕੱਢ ਦੇ ਕੋਈ ਮਾੜਾ ਜਿਹਾ।